ਸਮਾਜ ਦੇ ਵਿੱਚ ਅੱਜ ਕੱਲ੍ਹ ਰੁਝਾਨ ਆ ਜਿਹੜਾ ਲੜਕੀਆਂ ਆਮ ਤੌਰ ਤੇ ਪੜ੍ਹ ਲਿਖ ਕੇ, BA ਕਰਕੇ ਜਿਹੜਾ ਵਿਦੇਸ਼ ਵੱਲ ਜਾਣ ਦਾ ਰੁਝਾਨ ਆ ਜਿਹੜਾ ਉਹ ਵੱਧ ਰਿਹਾ ਹੈ, ਜਿਸ ਨੂੰ ਲੈ ਕੇ ਜਿਹੜੀਆਂ ਬਹੁਤ ਸਾਰੀਆਂ ਪੜ੍ਹੀਆਂ ਲਿਖੀਆਂ ਨੌਜਵਾਨ ਲੜਕੀਆਂ ਵਿਦੇਸ਼ ਨੂੰ ਜਾ ਰਹੀਆਂ ਨੇ। ਉੱਥੇ ਕੁਝ ਅਜਿਹੀਆਂ ਲੜਕੀਆਂ ਵੀ ਹੈ, ਨੌਜਵਾਨ ਪੜ੍ਹ ਲਿਖ ਕੇ ਕੁੜੀਆਂ, ਜੋ ਆਪਦਾ ਘਰ ਦਾ ਕੰਮ ਹੈ ਜਿਹੜਾ ਉਹ ਚਲਾਉਂਦੀਆਂ। ਅਜਿਹੀ ਹੀ ਮਿਸਾਲ ਹੈਗੀ ਸਾਡੇ ਤਲਵੰਡੀ ਸਾਬੋ ਦੇ ਪਿੰਡ ਨਸੇਹਾ ਦੇ ਵਿੱਚ, ਜਿੱਥੇ ਕਿ ਇੱਕ ਪੜ੍ਹੀ ਲਿਖੀ ਨੌਜਵਾਨ ਲੜਕੀ ਨੇ ਆਪਣਾ ਜਿਹੜਾ ਕੰਮ ਚਲਾਇਆ ਹੋਇਆ ਹੈ, ਸੁਭ ਬੁਟੀਕ। ਮੈਂ ਕੈਮਰਾਮੈਨ ਨੂੰ ਕਹੂੰਗਾ ਕਿ ਪਹਿਲਾਂ ਬੋਰਡ ਦੇ ਉੱਤੇ ਝਾਤੀ ਮਾਰਦੇ, ਸੁਭ ਬੁਟੀਕ ਨਥੇਹਾ ਲਿਖਿਆ ਹੋਇਆ। ਇਹਨੇ ਆਪਣਾ ਜਿਹੜਾ ਘਰ ਦੇ ਵਿੱਚ ਹੀ ਤਰ੍ਹਾਂ ਤਰ੍ਹਾਂ ਦੀਆਂ ਜਾਪਾਨੀ ਮਸ਼ੀਨਾਂ ਲਿਆ ਕੇ, ਕਈ ਪ੍ਰਕਾਰ ਦੀਆਂ ਮਸ਼ੀਨਾਂ ਲਿਆ ਕੇ ਉਹ ਜਿਹੜਾ ਆਪਦਾ ਕੰਮ ਹੈ ਜਿਹੜਾ ਚਲਾਇਆ ਹੋਇਆ ਹੈ। ਤਕਰੀਬਨ ਬੇਸ਼ੱਕ ਜਿੰਨਾ ਕੁ ਮਤਲਬ ਇਹਨਾਂ ਨੇ ਚਲਾਇਆ ਹੋਇਆ ਹੈ, ਕਈ ਮਸ਼ੀਨਾਂ ਜਾਪਾਨੀ ਤੌਰ ਤੇ ਇਹਨਾਂ ਦਾ ਕੰਮ ਹੈ ਜਿਹੜਾ ਉਹ ਬਹੁਤ ਵਧੀਆ ਚੱਲ ਰਿਹਾ ਹੈ। ਤੇ ਜੋ ਇਹ ਜਾਪਾਨ ਦੀ ਮਸ਼ੀਨ ਹੈ, ਆਮ ਤੌਰ ਤੇ ਇਹਨਾਂ ਨੂੰ ਜੋ ਸ਼ਹਿਰਾਂ ਤੋਂ ਆਰਡਰ ਹੈ ਜਿਹੜੇ ਉਹ ਸ਼ਹਿਰਾਂ ਤੋਂ ਆਰਡਰ ਵੀ ਇਹਨਾਂ ਨੂੰ ਆਉਂਦੇ ਹੈ ਤੇ ਇਹ ਸੂਟਾਂ ਦੇ ਉੱਤੇ ਡਿਜ਼ਾਈਨ ਪਾ ਕੇ ਜਿਹੜਾ ਉਹ ਲੋਕਾਂ ਦੇ ਲਈ ਜੋ ਆਮ ਆਪਾਂ ਦੇਖਦੇ ਹਾਂ ਵੱਡੇ ਵੱਡੇ ਸ਼ਹਿਰਾਂ ਦੇ ਵਿੱਚ, ਇੱਥੋਂ ਤਿਆਰ ਹੋ ਕੇ ਉਹ ਮਤਲਬ ਜਾਂਦਾ। ਤੁਸੀਂ ਦੇਖ ਰਹੇ ਹੋ ਤਸਵੀਰਾਂ ਦੇ ਵਿੱਚ ਕਿਸ ਤਰ੍ਹਾਂ ਜਿਹੜੀ ਨੌਜਵਾਨ ਲੜਕੀ ਹੈ ਜਿਹੜੀ ਉਹਨੇ ਪੜ੍ਹ ਲਿਖ ਕੇ ਆਪਣਾ ਕੰਮ ਚਲਾਇਆ ਹੋਇਆ ਹੈ ਤੇ ਕਿਸ ਤਰ੍ਹਾਂ ਉਹ ਆਪਣਾ ਮਸ਼ੀਨ ਤੇ, ਜਾਪਾਨੀ ਮਸ਼ੀਨ ਤੇ, ਕਾਫੀ ਮਹਿੰਗੀਆਂ ਮਸ਼ੀਨਾਂ ਇਹ ਦੱਸਿਆ ਇਹਨਾਂ ਨੇ, ਇੱਕ ਆਪਦਾ ਸਟੂਡੀਓ ਤਿਆਰ ਕਰਿਆ, ਸਟੂਡੀਓ ਕਹਿ ਸਕਦੇ ਹਾਂ ਆਪਾਂ, ਜਿਹਦੇ ਵਿੱਚ ਜਾਪਾਨੀ ਕਈ ਤਰ੍ਹਾਂ ਦੀਆਂ ਮਸ਼ੀਨਾਂ ਜਿਹੜਾ ਆਪਦਾ ਕੰਮ ਹੈ ਜਿਹੜਾ ਉਹ ਕਰ ਰਹੀਆਂ ਸ਼ੌਂਕ ਦੇ ਤੌਰ ਤੇ। ਤੇ ਇਹਨਾਂ ਨੇ ਇੱਥੇ ਹੀ ਇੰਨਾ ਪੈਸਾ ਲਾ ਕੇ, ਜਿਵੇਂ ਬਾਹਰ 25-30 ਲੱਖ ਲੱਗ ਜਾਂਦਾ ਹੈ, ਇੱਥੇ ਹੀ ਆਪਦਾ ਕੰਮ ਹੈ ਜਿਹੜਾ ਉਹ ਸ਼ੁਰੂ ਕਰਿਆ। ਆਪਾਂ ਗੱਲਬਾਤ ਕਰਾਂਗੇ ਵੀ ਕਿਸ ਤਰ੍ਹਾਂ ਇਹਨਾਂ ਦਾ ਕੀ ਸਿਸਟਮ ਹੈ। ਮੇਰੇ ਨਾਲ ਗੱਲਬਾਤ ਕਰਦੇ ਹਾਂ ਜੋ ਇਹ ਨੌਜਵਾਨ ਲੜਕੀ ਹੈ ਜਿਹੜੀ ਪੜ੍ਹੀ ਲਿਖ ਕੇ ਇਹਨਾਂ ਨੇ ਮਤਲਬ ਦਾ ਕੰਮ ਚਲਾਇਆ ਹੋਇਆ। ਹਾਂਜੀ, ਕੀ ਨਾਂ ਹੈ ਤੁਹਾਡਾ?
ਅਮਨਦੀਪ ਕੌਰ।
ਅਮਨ, ਕੀ ਕਹਿਣਾ ਚਾਹੁੰਦੇ ਹੋ ਤੁਸੀਂ? ਦੇਖੋ, ਆਮ ਤੌਰ ਤੇ ਕੁੜੀਆਂ ਜਿਹੜੀਆਂ ਉਹ ਬਾਹਰ ਜਾ ਰਹੀਆਂ, ਬਾਹਰ ਦਾ ਰੁਝਾਨ ਵੱਧ ਰਿਹਾ ਹੈ। ਕਿਸ ਤਰ੍ਹਾਂ ਤੁਸੀਂ ਇਹ ਕਿੱਤਾ ਜਿਹੜਾ ਚੁਣਿਆ ਤੇ ਕਿੰਨਾ ਕੁ ਤੁਹਾਨੂੰ ਪਤਾ? ਸਭ ਤੋਂ ਪਹਿਲਾਂ ਸਾਡੇ ਦਰਸ਼ਕਾਂ ਨੂੰ ਜ਼ਰੂਰ ਦੱਸੋ ਕਿਸ ਤਰ੍ਹਾਂ ਇਹ ਤੁਹਾਡੇ ਮਨ ਦੇ ਵਿੱਚ ਆਇਆ ਵੀ ਅਸੀਂ ਸਟੂਡੀਓ ਖੋਲੀਏ।
ਹਾਂਜੀ ਵੀਰੇ, ਪੜ੍ਹ ਲਿਖ ਕੇ ਕੁੜੀਆਂ ਬਾਹਰ ਜਾ ਰਹੀਆਂ ਨੇ।
ਪਹਿਲਾਂ ਦੱਸ ਦਿਓ ਸਾਡਾ।
ਹਾਂਜੀ, ਮੇਰਾ ਨਾਮ ਅਮਨਦੀਪ ਕੌਰ ਹੈ, ਪਿੰਡ ਨਥੇਹਾ ਗਾ ਤੇ ਵੀ ਆਪਾਂ ਆਪਣਾ ਬੁਟੀਕ ਚਲਾਇਆ ਗਾ। ਆਪਾਂ ਨੂੰ ਹੋ ਗਏ ਵੀ ਡੇਢ ਦੋ, ਪੌਣੇ ਕੁ 2 ਸਾਲ ਹੋ ਗਏ ਆਪਾਂ ਨੂੰ ਬੁਟੀਕ ਚਲਾਏ ਨੂੰ। ਤੇ ਆਪਾਂ ਤਾਂ ਇਹੀ ਕਹਿਣਾ ਚਾਹੁੰਦੇ ਆਂਗੇ ਵੀ ਜਿਹੜੀਆਂ ਪੜ੍ਹ ਲਿਖ ਕੇ ਬਾਹਰ ਜਾ ਰਹੀਆਂ ਹੈਗੀਆਂ, ਇੰਨਾ ਇੰਨਾ ਪੈਸਾ ਲਾ ਕੇ, ਹਨਾ, ਆਪਣੇ ਘਰੇ ਰਹਿ ਕੇ ਵੀ ਆਪਾਂ ਆਪਣਾ ਰੋਜ਼ਗਾਰ ਚਲਾ ਸਕਦੇ ਆਂਗੇ, ਆਪਣੇ ਬੱਚਿਆਂ ਦੇ ਵਿੱਚ ਵੀ ਰਹਿ ਸਕਦੇ ਹਾਂ, ਘਰ ਦਾ ਕੰਮ ਵੀ ਆਪਾਂ ਕਦੋਂ ਵੀ ਕਰ ਸਕਦੇ ਆਂਗੇ ਤੇ ਘਰ ਦੇ ਕੰਮ ਦੇ ਨਾਲ ਨਾਲ ਆਪਾਂ ਆਪਣਾ ਰੋਜ਼ਗਾਰ ਵੀ ਚਲਾ ਸਕਦੇ
ਜੇ ਆਪਾਂ ਗੱਲ ਕਰੀਏ ਤੇ ਹੁਣ ਜਿਵੇਂ 25-30 ਲੱਖ ਰੁਪਈਆ ਲਾਉਂਦੀਆਂ ਕੁੜੀਆਂ, ਇਹ ਤੇ ਤੁਹਾਡੀਆਂ ਮਸ਼ੀਨਾਂ ਜਿਹੜੀਆਂ ਤੁਸੀਂ ਕਈ ਪ੍ਰਕਾਰ ਦੀਆਂ ਮਸ਼ੀਨਾਂ ਲਈਆਂ, ਕਿੰਨਾ ਕੁ ਪੈਸਾ ਖਰਚ ਆਇਆ?
ਇਹਨਾਂ ਤੇ ਵੀਰੇ ਤਕਰੀਬਨ ਇਹ ਊਸ਼ਾ 450 ਮਸ਼ੀਨ ਹੈਗੀ, ਇਹ ਤੇ 1,15,000 ਰੁਪਇਆ, 1.25 ਲੱਖ ਰੁਪਇਆ ਆਇਆਗਾ।
ਉਹ ਦੂਸਰੀ?
ਉਹ ਦੂਸਰੀ ਮਸ਼ੀਨ ਹੈ ਜਿਹੜੀ ਆਪਣੀ, ਉਹ 16,000 ਦੀ ਪਈ ਹੈਗੀ। ਬਾਕੀ ਸਟੀਚਿੰਗ ਦਾ ਲਾ ਲਓ, 4-5 ਹਜ਼ਾਰ ਰੁਪਏ ਦੀ ਸਟੀਚਿੰਗ ਵਾਲੀ ਮਸ਼ੀਨ ਆ ਜਾਂਦੀ ਹੈਗੀ। ਇਸ ਨਾਲ ਵੀ ਆਪਣਾ ਤਕਰੀਬਨ 1.5 ਲੱਖ ਰੁਪਏ ਦਾ ਖਰਚਾ ਆਇਆ ਹੈਗਾ ਸਾਰੀਆਂ ਮਸ਼ੀਨਾਂ ਤੇ। ਤੇ ਆਪਾਂ ਨੂੰ ਰੋਜ਼ਗਾਰ ਵਧੀਆ ਮਿਲ ਰਿਹਾ, ਵਧੀਆ ਆਪਾਂ ਨੂੰ ਆਰਡਰ ਆ ਰਹੇ ਹੈਗੇ, ਬਾਹਰਲੀਆਂ ਕੰਟਰੀਆਂ ਦੇ ਵਿੱਚੋਂ ਵੀ ਆਪਾਂ ਨੂੰ ਆਰਡਰ ਆ ਰਹੇ ਹੈਗੇ।
ਜੇ ਆਪਾਂ ਗੱਲ ਕਰੀਏ ਵੀ ਇੱਕ ਸੂਟ ਤੁਸੀਂ ਕਿੰਨੇ ਦਿਨ ਦੇ ਵਿੱਚ ਸਿਲਾ ਕੇ, ਮਤਲਬ ਕਿੰਨੇ ਚਿਰ ਦੇ ਵਿੱਚ ਤੁਸੀਂ ਇਹ ਤਿਆਰ ਕਰਕੇ ਦੇ ਦਿੰਦੇ?
ਹਾਂਜੀ ਵੀਰੇ, ਇੱਕ ਸੂਟ ਆਪਾਂ ਮੰਨ ਕੇ ਚੱਲੋ ਵੀ ਇੱਕ ਦਿਨ ਦੇ ਵਿੱਚ ਵਰਕ ਹੈਵੀ ਸੂਟ ਤੇ ਦੂਸਰੇ ਦਿਨ ਸਟੀਚਿੰਗ ਦਾ ਕੰਮ ਕਰ ਦਿੰਦੇ ਆਂਗੇ, 2 ਦਿਨਾਂ ਦੇ ਵਿੱਚ ਆਪਾਂ ਕਰ ਦਿੰਦੇ ਆਂਗੇ।
ਤੇ ਕਿੰਨਾ ਕੁ ਪੈਸਾ ਤੁਹਾਨੂੰ ਇਹ ਇੱਕ ਸੂਟ ਦੇ ਦਿੰਦਾ?
ਵੀਰੇ, ਇਸ ਦੀ ਆਮਦਨ ਤਕਰੀਬਨ ਮਹੀਨੇ ਦੀ 15 ਤੋਂ 20 ਹਜ਼ਾਰ ਦੇ ਵਿੱਚ ਵਿੱਚ ਹੈਗੀ ਹੈਗੀ। ਹਾਂਜੀ ਵੀਰੇ, ਆਪਾਂ ਨੂੰ ਬਹੁਤ ਵਧੀਆ ਇੱਧਰ ਸੰਗਰੂਰ ਜ਼ਿਲ੍ਹੇ ਤੋਂ ਬਹੁਤ ਪਿਆਰ ਮਿਲ ਰਿਹਾ ਹੈਗਾ। ਸਿੰਗਾਪੁਰ ਕੰਟਰੀਆਂ ਹੋਈਆਂ, ਹੋਰ ਕੈਨੇਡਾ, ਅਮਰੀਕਾ ਦੇ ਵਿੱਚ ਵੀ ਆਪਣੇ ਕੱਪੜੇ ਜਾਂਦੇ ਹੈਗੇ, ਬਹੁਤ ਕੋਰੀਅਰ ਕਰਕੇ ਆਉਂਦੇ ਹੈਗੇ ਆਪਾਂ ਨੂੰ।
ਜਿਸ ਤਰ੍ਹਾਂ ਤੁਸੀਂ ਸੂਟ ਦੱਸਿਆ ਵੀ ਮਤਲਬ ਬਣ ਤੇ ਕਿੰਨੇ ਕੁ ਲੋਕ ਆ ਤੁਹਾਡੇ ਪਿੰਡ ਦੀਆਂ ਜਾਂ ਸ਼ਹਿਰਾਂ ਚੋਂ, ਕਿੱਥੋਂ ਕਿੱਥੋਂ ਤੁਹਾਨੂੰ ਆਰਡਰ ਜਿਹੜੇ ਮਿਲ ਰਹੇ?
ਸਾਨੂੰ ਵੀਰੇ ਸੰਗਰੂਰ ਜ਼ਿਲ੍ਹੇ ਤੋਂ, ਬਠਿੰਡੇ ਤੋਂ ਤੇ ਹੋਰ ਮੁਕਤਸਰ ਏਰੀਏ ਚੋਂ, ਬਾਹਰਲੀਆਂ ਕੰਟਰੀਆਂ ਚੋਂ, ਸਿੰਗਾਪੁਰ ਹੋ ਗਿਆ ਜ਼ਿਆਦਾਤਰ, ਕੈਨੇਡਾ ਵੀ ਹੋ ਗਿਆ ਤੇ ਐਂ ਸਾਰੇ ਆਪਣੇ ਕੋਰੀਅਰ ਜਾਂਦੇ ਆ ਜੀ।
ਤੇ ਜੇ ਜਿਹੜੀਆਂ ਕੁੜੀਆਂ ਬਾਹਰ ਜਾ ਰਹੀਆਂ, ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਉਹਨਾਂ ਨੂੰ ਤਾਂ ਆਪਾਂ ਇਹੀ ਮੈਸੇਜ ਦੇਣਾ ਚਾਹਾਂਗੇ ਵੀਰੇ ਵੀ ਐਵੇਂ ਬਾਹਰ ਪੈਸੇ ਲਾ ਕੇ, ਪਹਿਲਾਂ ਆਪਾਂ 25-30 ਲੱਖ ਰੁਪਇਆ ਲਾ ਕੇ ਜਾਂਦੇ ਆ ਨਾ, ਮਾਂ ਪਿਓ ਨੂੰ ਦੁਖੀ ਕਰਕੇ। ਇਹਦੇ ਵਿੱਚ ਇਹੀ ਆ ਵੀ ਆਪਾਂ ਵੀ 1.25 ਲੱਖ ਦੇ ਵਿੱਚ ਵੀ ਘਰੇ ਹੀ ਆਪਾਂ ਆਪਣਾ ਕੰਮ ਕਰ ਸਕਦੇ ਆਂਗੇ, ਨਾਲੇ ਆਪਣੇ ਬੱਚੇ ਖੁਸ਼, ਨਾਲੇ ਆਪਾਂ ਆਪਦੇ ਵੀ ਘਰ ਦੇ ਵਿੱਚ ਕੰਮ ਰਹਿ ਕੇ ਕਰ ਸਕਦੇ ਹਾਂ, ਨਾਲੇ ਵਧੀਆ ਰੋਜ਼ਗਾਰ।
ਜੇ ਆਪਾਂ ਟ੍ਰੇਨਿੰਗ, ਤੁਸੀਂ ਕਿੰਨੀ ਕੁ ਟ੍ਰੇਨਿੰਗ ਲਈ ਸੀ, ਕਿੰਨਾ ਕੁ ਚਿਰ ਲਾਇਆ ਸੀ ਤੁਸੀਂ ਸਿੱਖਣ ਵਾਸਤੇ, ਜਾਂ ਆਟੋਮੈਟਿਕ ਮਤਲਬ ਤੁਸੀਂ ਕੰਪਿਊਟਰ ਤੇ ਮਤਲਬ ਮੋਬਾਈਲ ਤੋਂ ਸਿੱਖ ਲਿਆ?
ਨਹੀਂ ਵੀਰੇ, ਆਪਾਂ ਵੀ ਇੱਕ ਦਿਨ ਆਪਾਂ ਨੂੰ 2 ਘੰਟੇ ਡੈਮੋ ਮਿਲਿਆ ਸੀ, ਆਪਾਂ ਉਹ 2 ਘੰਟੇ ਦੇ ਵਿੱਚ ਵਿੱਚ ਹੀ ਮਸ਼ੀਨ ਸਿੱਖ ਗਏ ਸੀਗੇ। ਆਪਾਂ ਕਿਤੇ ਟ੍ਰੇਨਿੰਗ ਨਹੀਂ ਲੈਤੀ ਇਹਦੀ, ਕੁਛ ਵੀ ਨਹੀਂ ਲੈਤਾ ਗਾ। ਹਾਂਜੀ।
ਤੇ ਜਿਹੜੀਆਂ ਕੁੜੀਆਂ ਇਹ ਕੰਮ ਕਰਨਾ ਚਾਹੁੰਦੀਆਂ, ਦੱਸ ਕੀ ਕਹਿਣਾ ਚਾਹੁੰਦੇ ਉਹਨਾਂ ਨੂੰ?
ਹਾਂਜੀ ਵੀਰੇ, ਬਹੁਤ ਵਧੀਆ ਗੱਲ ਹੈ, ਜੇ ਕੰਮ ਕਰਨਗੀਆਂ, ਆਪਣਾ ਰੋਜ਼ਗਾਰ, ਆਪਦੇ ਪੈਰਾਂ ਤੇ ਖੁਦ ਖੜੀਆਂ ਹੋਣਗੀਆਂ, ਕਿਸੇ ਦੇ ਅੱਗੇ ਹੱਥ ਨਾ ਅੱਡਣੇ ਪੈਣਗੇ ਹਨਾ। ਵੀ ਘਰ ਦੇ ਵਿੱਚ ਬੁੜੀ ਨੂੰ ਫਿਰ ਵੀ ਇੱਕ ਦੀ ਕਮਾਈ ਨਾਲ ਕੁਛ ਨਹੀਂ ਬਣਦਾ ਗਾ। ਦੇਖੋ, ਜੇ ਆਪਾਂ ਸਾਰੇ ਜਣੇ ਰਲ ਕੇ ਮਿਹਨਤ ਕਰਾਂਗੇ ਤਾਂ ਫੇਰ ਹੀ ਜਾ ਕੇ ਕਬੀਲਦਾਰੀ ਚੱਲੂ ਅੱਜ ਦੇ ਮਹਿੰਗਾਈ ਦੇ ਟਾਈਮ ਵਿੱਚ ਹਨਾ।
ਹੁਣ ਸਾਡੇ ਦਰਸ਼ਕ ਬਾਹਰ ਵੀ ਦੇਖ ਰਹੇ ਕੈਨੇਡਾ, ਜਿਹੜੇ ਉਹਨਾਂ ਨੂੰ ਕੰਮ ਨਹੀਂ ਮਿਲਦਾ, ਕਈ ਵਾਰੀ ਔਰਤਾਂ ਨੂੰ ਕੰਮ ਨਹੀਂ ਮਿਲਦਾ, ਤਾਂ ਉਹ ਮਤਲਬ ਆਪਣੀਆਂ ਜਿਹੜੀਆਂ ਉਹਦੇ 'ਚ ਚਲੀਆਂ ਜਾਂਦੀਆਂ, ਡਿਪਰੈਸ਼ਨ 'ਚ ਚਲੀਆਂ ਜਾਂਦੀਆਂ, ਤੇ ਕਿਤੇ ਨਾ ਕਿਤੇ ਆਮ ਤੌਰ ਤੇ ਖਬਰਾਂ ਤੁਸੀਂ ਦੇਖਦੇ ਹੀ ਹੋ ਕਿ ਮੌਤ ਵੀ ਹੋ ਜਾਂਦੀਆਂ ਕੁੜੀਆਂ ਨੌਜਵਾਨ ਲੜਕੀਆਂ ਦੀ, ਕੱਲ੍ਹ ਪਰਸੋਂ ਦੋ ਤਿੰਨ ਦੀ ਮੌਤ ਹੋਈ ਹੈ।
ਹਾਂਜੀ।
ਕੀ ਕਹਿਣਾ ਚਾਹੁੰਦੇ ਹੋ ਉਹਨਾਂ ਲੜਕੀਆਂ ਨੂੰ ਜਿਹੜੇ ਬਾਹਰ ਜਾਣਾ ਚਾਹੁੰਦੀਆਂ ਤੇ ਉਹਨਾਂ ਨੂੰ ਡਿਪਰੈਸ਼ਨ 'ਚ ਜਿਹੜੀਆਂ ਆਉਂਦੀਆਂ, ਵੀ ਇੱਥੇ ਹੀ ਚਲਾਉਣ ਬਾਰੇ ਕੀ ਸਲਾਹ ਹੈ, ਕੀ ਮੈਸੇਜ ਹੈ ਤੁਹਾਡਾ?
ਨਹੀਂ ਵੀਰੇ, ਬਾਹਰ ਜਾਣ ਦਾ ਤਾਂ ਕੋਈ ਵੀ ਵੇਖੋ ਵੀ ਹੁਣ ਤਾਂ ਆਪੋ ਆਪਣੇ ਹਨਾ ਉਹਦਾ ਹੀ ਹੁੰਦੀ ਹੈ ਫੈਮਿਲੀ ਦੀ, ਪਰ ਵੈਸੇ ਬਾਹਰ ਦੇ ਵਿੱਚ ਇੰਨੀ ਕੋਈ ਉਹ ਹੈ ਨੀ ਗਾ। ਇਸ ਤੋਂ ਬਿਹਤਰ ਹੈ ਵੀ ਬੰਦਾ ਆਪਦੇ ਘਰੇ ਰਹਿ ਕੇ ਕੋਈ ਗੱਲ ਕੰਮ ਚਲਾਵੇ। ਸਟੀਚਿੰਗ ਦਾ ਕੰਮ ਬਹੁਤ ਵਧੀਆ ਵੀਰੇ, ਜੇ ਆਊਗਾ ਕੱਪੜੇ ਆ ਜਾਂਦੇ ਤਾਂ ਆਪਾਂ ਸਟਿਚ ਕਰ ਦਿੰਦੇ ਆ। ਇਹਦੇ ਵਿੱਚ ਐਂ ਤਾਂ ਨੀ ਵੀ ਆਪਾਂ ਕੋਈ ਪੈਸਾ ਬਰਬਾਦ ਕਰਤਾ ਜਾਂ ਆਏ ਆ। ਉਹਦੇ ਵਿੱਚ ਦੇਖੋ ਪਹਿਲਾਂ ਜ਼ਮੀਨਾਂ ਵੀ ਗਹਿਣੇ ਪੈ ਟਿਕ ਜਾਂਦੀਆਂ ਹੈਗੀਆਂ ਤੇ ਫਿਰ ਜਾ ਕੇ ਕਿਤੇ ਵੀ ਜਦੋਂ ਕਮਾਈ 25-30 ਲੱਖ ਰੁਪਏ ਬਣਾਉਣਾ ਵੀ ਬਹੁਤ ਔਖਾ ਹੈ ਹਨਾ। ਹਜੇ ਉਹ ਘੱਟੋ ਘੱਟ ਕਿੰਨੇ ਚਿਰ ਦੇ ਵਿੱਚ ਪੂਰਾ ਹੁੰਦਾ ਤੇ ਇਹਦੇ ਵਿੱਚ ਆਪਣਾ ਕੋਈ ਇੰਨਾ ਪੈਸਾ ਨਹੀਂ ਲੱਗਦਾ ਗਾ, ਕੁਛ ਨਹੀਂ। ਇਹ ਤਾਂ ਬਸ ਇੱਕ ਹੱਥਾਂ ਦੀ ਕਲਾ ਹੋਣੀ ਚਾਹੀਦੀ ਹੈ ਵੀਰੇ, ਜਿਹਦੇ ਕੋਲ ਹੱਥਾਂ ਦੀ ਕਲਾ ਉਹ ਕਦੇ ਵੀ ਭੁੱਖਾ ਨਹੀਂ ਮਰਦਾ ਹੈਗਾ।
ਬਿਲਕੁਲ, ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਅਖੀਰ ਤੇ ਤੁਹਾਡਾ ਸਵਾਲ ਹੈ ਸਾਡਾ ਵੀ ਜਿਹੜੇ ਸਾਡੀਆਂ ਨੌਜਵਾਨ ਲੜਕੀਆਂ ਸੁਣ ਰਹੀਆਂ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਉਹਨਾਂ ਨੂੰ ਬਸ ਆਪਾਂ ਤਾਂ ਇਹੀ ਕਹਿਣਾ ਚਾਹੁੰਦੇ ਆ ਵੀ ਵੀਰੇ ਆਪਣਾ ਘਰੇ ਰਹਿ ਕੇ ਵੀ ਕੰਮ ਚਲਾਓ, ਐਵੇਂ ਬਾਹਰ ਦੇ ਵਿੱਚ ਕੋਈ ਫਾਇਦਾ ਨੀ ਗਾ ਹਨਾ। ਹੁਣ ਆਪਾਂ ਦੇਖਦੇ ਹੀ ਹੈਗੇ ਵੀ ਬਾਹਰ ਜਾ ਕੇ ਕੋਈ ਘਰ ਦੇ ਦੁਖੀ ਹੋ ਜਾਂਦੇ ਆ ਨਾ ਭੇਜ ਕੇ ਕੁੜੀਆਂ ਨੂੰ, ਅਨਮੈਰਿਡ ਕੁੜੀਆਂ ਹੋ ਗਈਆਂ ਤੁਹਾਡੇ ਸਾਹਮਣੇ ਹਨਾ, ਤੇ ਵੀ ਬਹੁਤ ਔਖਾ ਹੋ ਜਾਂਦਾ ਹੈਗਾ ਤੇ ਕਿੰਨੇ ਵੀ ਜਾ ਕੇ ਵੀ ਆਪਣਾ ਸੁਸਾਈਡ ਕਰ ਲੈਂਦੀਆਂ ਜਾਂ ਫਿਰ ਘਰ ਦੇ ਜਾਂ ਫਿਰ ਛੱਡ ਛਡਾਈ। ਆਮ ਤੌਰ ਤੇ ਆਪਾਂ ਇਹ ਕਲਯੁੱਗ ਦੀਆਂ ਗੱਲਾਂ ਸੁਣਦੇ ਹੀ ਆ ਰਹੇ ਹੈਗੇ।
ਤੇ ਵੀ ਇਹ ਤੋਂ ਬਿਹਤਰ ਹੈ ਵੀ ਆਪਦਾ ਘਰੇ ਕੰਮ ਚਲਾਉਣ। ਤੇ ਬਾਕੀ ਸਿਰਫ ਵੀ ਸਾਨੂੰ ਇੱਕ ਮੌਕਾ ਜ਼ਰੂਰ ਦਿੱਤਾ ਜਾਵੇ। ਸਾਰੀਆਂ ਭੈਣਾਂ ਨੂੰ ਮੇਰੀ ਰਿਕਵੈਸਟ ਹੈਗੀ ਵੀ ਸ਼ੁਭ ਬੁਟੀਕ ਨਥੇਹਾ ਆਪਾਂ ਬਹੁਤ ਹੀ ਘੱਟ ਰੇਟਾਂ ਤੇ ਸੂਟ ਵਰਕ ਕਰ ਦਿਆਂਗੇ, hand work, painting, block painting ਦਾ ਕੰਮ ਵੀ ਕਰ ਦਿਆਂਗੇ। ਵੀ ਸਾਨੂੰ ਮੇਰੇ ਤਾਂ ਬਸ ਇਹੀ ਹੱਥ ਜੋੜ ਕੇ ਬੇਨਤੀ ਹੈ ਵੀ ਸਾਨੂੰ ਪਿੰਡਾਂ ਦੇ ਨੂੰ ਵੀ ਇੱਕ ਮੌਕਾ ਜ਼ਰੂਰ ਦੇਣਾ ਚਾਹੀਦਾ ਹੈਗਾ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੇਰਾ ਨਾਮ ਜਸਵੀਰ ਕੌਰ ਹੈ, ਪਿੰਡ ਭੂਰੇ, ਜ਼ਿਲ੍ਹਾ ਬਰਨਾਲਾ। ਅਸੀਂ ਸੁਭ ਬੁਟੀਕ ਨਥੇੜਾ ਵੱਲੋਂ ਸੂਟ ਤਿਆਰ ਕਰਵਾਏ ਸੀ ਅਤੇ ਸੂਟ ਬਹੁਤ ਵਧੀਆ ਕਢਾਈ ਹੈ, ਦੇਖ ਸਕਦੇ ਹੋ, ਕੋਈ ਐ ਨਹੀਂ ਹੈਗਾ, ਬਹੁਤ ਘੱਟ ਖਰਚੇ ਵਿੱਚ ਅਤੇ ਬਹੁਤ ਘੱਟ ਸਮੇਂ ਵਿੱਚ। ਦੀਦੀ ਬਹੁਤ ਵਧੀਆ ਨੇ, ਉਹਨਾਂ ਤੋਂ ਸੂਟ ਰੈਡੀ ਕਰਵਾਉਣ ਲਈ ਉਹਨਾਂ ਨਾਲ ਸੰਪਰਕ ਕਰੋ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਕਿਰਨਜੀਤ ਕੌਰ ਹੈ, ਪਿੰਡ ਭੈਣੀ ਮਹਿਰਾ, ਜ਼ਿਲ੍ਹਾ ਬਰਨਾਲਾ। ਸੋ ਬੁਟੀਕ ਨਥੇਹਾ ਨਾਲ ਮੈਂ ਕਾਫੀ ਟਾਈਮ ਤੋਂ ਜੁੜੀ ਹੋਈ ਹਾਂ। ਦੀਦੀ ਬਹੁਤ ਸੋਹਣਾ ਵਰਕ ਕਰਦੇ ਨੇ ਅਤੇ ਵਰਕ ਪ੍ਰਾਈਜ਼ ਵੀ ਬਹੁਤ ਠੀਕ ਰੱਖਦੇ ਆ ਬਾਕੀ ਬੁਟੀਕ ਨਾਲੋਂ। ਅਤੇ ਮੈਂ ਇਹੀ ਚਾਹੁੰਦੀ ਹਾਂ ਕਿ ਤੁਸੀਂ ਵੀ ਵੱਧ ਤੋਂ ਵੱਧ ਦੀਦੀ ਨੂੰ ਸਪੋਰਟ ਕਰੋ। ਬਹੁਤ ਸੋਹਣਾ ਕੰਮ ਹੈ, ਬਹੁਤ ਜ਼ਿਆਦਾ ਕਸਟਮਰ ਖੁਸ਼ ਨੇ, ਜਿੰਨੇ ਵੀ ਸਾਡੇ ਸੰਗਰੂਰ ਬਰਨਾਲਾ ਤੋਂ ਉਹਨਾਂ ਨਾਲ ਜੁੜੇ ਹੋਏ ਨੇ, ਬਹੁਤ ਵਧੀਆ ਕੰਮ ਕਰਦੇ ਆ ਜੀ। ਧੰਨਵਾਦ।
ਬਿਲਕੁਲ, ਇਹ ਸਨ ਨਥੇਹਾ ਤੋਂ ਪੜ੍ਹੀ ਲਿਖੀ ਲੜਕੀ ਨੇ ਜਿਹਨੇ ਆਪਣਾ ਕੰਮ ਚਲਾਇਆ, ਅਮਨਦੀਪ ਕੌਰ। ਤੁਹਾਨੂੰ ਸਾਰੀ ਜਾਣਕਾਰੀ ਇਹਨਾਂ ਨੇ ਦੱਸੀ ਕਿਸ ਤਰ੍ਹਾਂ ਵੀ ਅਸੀਂ ਮਤਲਬ ਜਿੰਨਾ ਕੁ ਪੈਸਾ ਲਾਇਆ, ਲੱਖ 1.5 ਲੱਖ ਰੁਪਏ ਦੇ ਵਿੱਚ ਆਪਣਾ ਕੰਮ ਆ ਜਿਹੜੀ ਆ ਉਹ ਵਧੀਆ ਚਲਾ ਸਕਦੀਆਂ ਨੇ। ਇਹਨਾਂ ਸੁਨੇਹਾ ਦਿੱਤਾ ਲੜਕੀਆਂ ਨੂੰ ਵੀ ਆਪਣਾ ਬਾਹਰ ਜਾਣ ਦੀ ਬਜਾਏ ਉਹ ਆਪਣਾ ਪਿੰਡਾਂ ਦੇ ਵਿੱਚ ਹੀ ਜਾਂ ਸ਼ਹਿਰਾਂ ਦੇ ਵਿੱਚ ਆਪਣਾ ਕੰਮ ਆ ਜਿਹੜਾ ਹੱਥੀਂ ਕਰਨ, ਤਾਂ ਕਿ ਆਪਣਾ ਰੁਜ਼ਗਾਰ ਹੈ ਜਿਹੜਾ ਉਹ ਵਧੀਆ ਚਲਾ ਸਕਣ ਤੇ ਇੱਥੇ ਆਪਣੀ ਸੁੱਖ ਦੀ ਰੋਜੀ ਹੈ ਜਿਹੜੀ ਉਹ ਕਮਾ ਸਕਣ। ਕੈਮਰਾਮੈਨ ਕਮਲ ਦੇ ਨਾਲ ਲਖਵਿੰਦਰ ਸ਼ਰਮਾ।